ਆਪਾਂ ਚੱਲੀਏ hockey ਵਾਲੇ ਪਾਸੇ ਨੂੰ, ਤੇ ਸਭ ਤੋਂ ਜਿਹੜੀ ਵੱਡੀ ਖੁਸ਼ੀ ਮੁੰਡਿਆਂ ਨੇ ਦਿੱਤੀ ਸੀ, ਉੱਨੀ ਸੌ ਬਹੱਤਰ ਤੋਂ ਲੱਗੇ ਹੋਏ ਸੀਗੇ, ਆਸਟ੍ਰੇਲੀਆ ਨੂੰ ਹਰਾਉਣ ਦੇ ਜ਼ੋਰ ਲਾਇਆ ਹੋਇਆ ਸੀ, ਤੇ ਉਸ ਦਿਨ ਸਾਰਾ ਮੁਲਕ ਖੁਸ਼ ਹੋਇਆ।
ਜੀ।
ਪਰ ਉਦੋਂ ਇੱਕ ਬੰਦਾ ਆਪਣਾ ਕਿਸੇ ਚੱਕਰ ਕਰਕੇ ਥੋੜ੍ਹਾ ਬਾਹਰ ਹੋ ਗਿਆ। ਹੁਣ ਸੈਮੀ ਫਾਈਨਲ ਦੇ ਵਿੱਚ ਵੀ ਕਹਿ ਰਹੇ ਨੇ ਕਿ ਟੀਮ ਥੋੜ੍ਹੀ ਜਿਹੀ ਵਿਪਤਾ ਪਈ ਹੋਈ ਹੈ, ਕੀ ਕਾਰਨ ਹੈ ਜੀ?
ਦੇਖੋ, ਸਿਆਣੇ ਬੰਦਿਆਂ ਦੀਆਂ ਨਾ ਗੱਲਾਂ ਬੜੀਆਂ ਤਗੜੀਆਂ ਹੁੰਦੀਆਂ।
ਜੀ।
ਕਿਸੇ ਨੇ ਕਿਹਾ, ਉਹਨੇ ਆਖਿਆ ਕਿ ਚੈਂਪੀਅਨ ਜਾਂ ਬਹਾਦਰ ਬੰਦੇ ਆ ਨਾ ਜਿਹੜੇ,
ਹੂੰ
ਉਸ ਸਮੇਂ ਤੇ ਸ਼ਿਕਾਇਤ ਨਹੀਂ ਕਰਦੇ ਹੁੰਦੇ।
ਜੀ।
ਸਮਾਂ ਜਿਹੋ ਜਿਹਾ ਮਰਜ਼ੀ ਹੋਵੇ, ਉਹਨਾਂ ਨੇ ਆਪਣੇ ਆਪ ਨੂੰ ਵੱਡੇ ਮੰਚ ਤੇ ਪਰਫਾਰਮ ਕਰਕੇ ਦਿਖਾਉਣਾ, that's it.
ਹੂੰ ਜੀ ਜੀ।
ਜਿਹੜੀਆਂ ਟੀਮਾਂ ਇੱਥੋਂ ਤੱਕ ਪੁੱਜਦੀਆਂ ਤਾਂ ਉਹ ਮਤਲਬ ਕਿ ਹੁਣ ਠੀਕ ਹੈ, ਵਿਪਤਾ ਤੇ ਪੈ ਗਈ ਆ।
ਜੀ।
ਅਮਿਤ ਰੋਹੀਦਾਸ ਦੀ ਵੱਡੀ ਖਬਰ ਇਹ ਆ ਰਹੀ ਹੈ ਕਿ ਉਹਦੇ ਤੇ ਇੱਕ ਮੈਚ ਦਾ ਬੈਨ ਲਾ ਦਿੱਤਾ ਹੈ।
ਜੀ ਜੀ।
ਅਮਿਤ ਰੋਹੀਦਾਸ ਇੱਕ ਕਹਿ ਲਓ ਕਿ ਥੰਮ ਆ, ਜੇ ਹਰਮਨਪ੍ਰੀਤ ਡਿਫੈਂਡਰ ਆ ਤੇ ਨਾਲ ਉਹ ਪੈਨਲਟੀ ਕਾਰਨਰ ਦਾ ਐਕਸਪਰਟ ਆ, ਤਾਂ ਅਮਿਤ ਰੋਹੀਦਾਸ ਸੈਕੰਡ ਯਾਨੀ ਉਹਦਾ ਬਦਲ ਆ, ਉਹ ਪੈਨਲਟੀ ਕਾਰਨਰ ਵੀ ਲਾਉਂਦਾ।
ਹੂੰ ਹੂੰ ਜੀ ਜੀ।
ਇਸ ਤੋਂ ਇਲਾਵਾ ਉਹ ਫਸਟ ਰਸ਼ਰ ਹੈ, ਮਤਲਬ ਕਿ ਤੁਸੀਂ ਦੇਖਿਆ ਹੋਣਾ ਪੈਨਲਟੀ ਕਾਰਨਰ ਜਦੋਂ ਡਿਫੈਂਡ ਕਰਦੇ ਨੇ ਤਾਂ ਇੱਕ ਭੱਜ ਕੇ ਆਉਂਦਾ, ਉਹ ਵਿੱਚ ਵੱਜਦਾ ਸਿੱਧਾ, ਕਹਿ ਲਓ ਕਿ ਉਹ ਉਹ ਸਾਰੀ ਡਿਊਟੀ ਉਹਦੀ ਆ ਅਮਿਤ ਦੀ।
ਜੀ ਜੀ। ਹੂੰ ਹੂੰ ਜੀ। ਹੂੰ
ਹੁਣ ਅਨਫੋਰਚੂਨੇਟਲੀ ਦੇਖੋ, ਅਸੀਂ ਉਹ ਮੈਚ ਦੇਖ ਰਹੇ ਸੀਗੇ ਇੰਗਲੈਂਡ ਵਾਲਾ, ਜਿਹੜਾ ਬੜਾ ਫਸਵਾਂ ਮੈਚ ਹੋਇਆ।
ਜੀ।
ਮੇਰੇ ਖਿਆਲ ਦੇ ਨਾਲ ਮੈਂ ਉਹ ਰੂਲ ਵੀ ਪੜਿਆ ਹੋਇਆ ਇਹਨਾਂ ਦਾ ਰੈੱਡ ਕਾਰਡ ਵਾਲਾ, ਮੈਨੂੰ ਇਉਂ ਲੱਗਦਾ ਕਿ ਅਮਿਤ ਰੋਹੀਦਾਸ ਦੇ ਨਾਲ ਧੱਕਾ ਹੋ ਗਿਆ, ਧੱਕਾ ਹੋ ਗਿਆ, ਕਿਉਂਕਿ ਦੇਖੋ ਜੇ ਤਾਂ ਉਹਨੇ ਜਾਣ ਬੁੱਝ ਕੇ ਹਾਕੀ ਮਾਰੀ ਹੁੰਦੀ, ਠੀਕ ਹੈ ਨਾ, ਇੱਕ ਭਾਵਨਾ ਦੇ ਨਾਲ ਕਿ ਹਾਂ ਬਈ ਮੈਂ ਇਹਦਾ ਕਾਂਡ ਕਰਨਾ ਹੀ ਕਰਨਾ ਹੈ।
ਜੀ। ਹੂੰ ਜੀ ਜੀ ਜੀ।
ਕੋਈ ਵੀ ਖਿਡਾਰੀ ਵੈਸੇ ਏਡੇ ਵੱਡੇ ਮੈਚ ਦੇ ਵਿੱਚ ਇਹ ਸੋਚ ਨਾਲ ਉਤਰ ਹੀ ਨਹੀਂ ਸਕਦਾ।
ਜੀ।
ਹੁਣ ਉਹ ਭੱਜੇ ਜਾ ਰਹੇ ਆ, ਦੋਨੇ ਹੀ ਬਾਲ ਦਾ ਕਬਜ਼ਾ ਲੈਣ ਵਾਸਤੇ ਪਿੱਟ ਰਹੇ ਸੀਗੇ, ਪੰਜਾਬੀ 'ਚ ਜੇ ਆਖੀਏ ਤਾਂ ਉਹਦੀ ਸਟਿੱਕ ਸਿਰ ਤੋਂ ਉੱਤੇ ਵੀ ਨਹੀਂ ਗਈ, ਉਹਦਾ ਮੂੰਹ ਨੀਵਾਂ ਸੀਗਾ, ਸਟਿੱਕ ਉਹਦੇ ਵੱਜ ਜਾਂਦੀ ਆ।
ਹੂੰ ਜੀ ਜੀ। ਹੂੰ
ਬੜੀ ਕਹਿ ਲਓ ਕਿ ਮਾੜੀ ਗੱਲ ਹੋ ਗਈ। ਕਹਿ ਨਾ ਉਹ ਖਿਡਾਰੀ ਸੀ ਉਹਨਾਂ ਦਾ ਇੰਗਲੈਂਡ ਦਾ, ਗ੍ਰੇਟ ਬ੍ਰਿਟਨ ਦਾ, ਜੀਬੀ ਦਾ।
ਜੀ।
ਤਾਂ ਉਸ ਤੋਂ ਬਾਅਦ ਜਿਹੜਾ ਔਨ ਫੀਲਡ ਅੰਪਾਇਰ ਹੈ, ਰੈਫਰੀ ਹੈ ਜਿਹੜਾ, ਉਹਨੇ ਤੇ ਨਾਰਮਲ ਕਿਹਾ ਕਿ ਕੁਝ ਵੀ ਨਹੀਂ ਹੈਗਾ ਇਹਦੇ 'ਚ।
ਜੀ। ਹੂੰ
ਉਹਨਾਂ ਨੇ ਰੈਫਰਲ ਲੈ ਲਿਆ, ਰੈਫਰ ਰੈਫਰ ਕੀਤਾ ਜਦੋਂ ਮਾਮਲਾ, ਜਦੋਂ ਰੈਫਰਲ ਲੈ ਲਿਆ ਤੇ ਉਹਨਾਂ ਨੇ ਚੱਕ ਕੇ ਤੇ ਰੈੱਡ ਕਾਰਡ।
ਜੀ।
ਹੁਣ ਰੈੱਡ ਕਾਰਡ, ਅੱਛਾ ਇਹਦੇ 'ਚ ਹੁੰਦਾ ਕਿ ਯਾਰ ਫਿਰ ਗਾਂਹ ਤੁਸੀਂ ਦੇਖੋ ਇੱਕ ਮੈਚ ਵਾਲਾ ਜਿਹੜਾ ਬੈਨ ਹੈ ਉਹਦੇ 'ਚ ਇਹ ਬਹੁਤ ਕਹਿ ਲਓ ਕਿ ਐਕਸਟ੍ਰੀਮ ਲੈਵਲ ਦਾ ਜਾ ਕੇ ਫੈਸਲਾ ਹੁੰਦਾ ਹੈ।
ਹੂੰ ਜੀ।
ਉਹ ਵੀ ਉਦੋਂ ਇੱਕ ਮੈਚ ਦਾ ਬੈਨ ਲਾਇਆ ਜਾਂਦਾ ਹੈ ਜਿਸ ਵੇਲੇ ਬੰਦੇ ਨੇ ਜਾਣ ਬੁੱਝ ਕੇ ਕਿਸੇ ਖਿਡਾਰੀ ਨੂੰ ਹਾਨੀ ਪਹੁੰਚਾਈ ਆ, ਸੱਟ ਲਾਈ ਆ।
ਜੀ।
ਇੱਥੇ ਇੱਥੇ ਤਾਂ ਸਭ ਕੁਝ ਸਾਫ਼ ਹੋ ਰਿਹਾ।
ਹੂੰ
ਤਾਂ ਮੇਰੇ ਖਿਆਲ ਦੇ ਨਾਲ ਅਮਿਤ ਰੋਹੀਦਾਸ ਬਦਕਿਸਮਤ ਹੈ ਇਸ ਮਾਮਲੇ ਦੇ ਵਿੱਚ ਕਿ ਉਸ ਨੂੰ ਸ਼ਾਇਦ ਯੈਲੋ ਕਾਰਡ ਦੇ ਦਿੱਤਾ ਜਾਂਦਾ ਤੇ ਠੀਕ ਸੀਗਾ, ਪਰ ਜਿਹੜਾ ਰੈੱਡ ਕਾਰਡ ਦਿੱਤਾ ਉਹ ਬਹੁਤ ਐਕਸਟ੍ਰੀਮ ਪੱਧਰ ਤੇ ਜਾ ਕੇ ਦਿੱਤਾ ਗਿਆ ਫੈਸਲਾ, ਤੇ ਉਸ ਤੋਂ ਵੀ ਵੱਡਾ ਮੇਰੇ ਖਿਆਲ ਦੇ ਨਾਲ ਇਹ ਧੱਕਾ ਕਰੀ ਜਾਂਦੇ ਨੇ ਕਿ ਇਹਨਾਂ ਨੇ ਅਗਲੇ ਮੈਚ ਵਾਸਤੇ ਉਸ ਨੂੰ ਬੈਨ ਕਰ ਦਿੱਤਾ।
ਬੈਨ ਕਰ ਦਿੱਤਾ ਜੀ।
ਬੈਨ ਉਦੋਂ ਕੀਤਾ ਜਾਂਦਾ ਉਹ ਤੇ ਬੜੀ ਮਤਲਬ ਕਿ ਕਹਿ ਲਓ ਕਿ ਜਿਵੇਂ ਹੁਣ ਮੰਨ ਲਓ ਕਿਸੇ ਖਿਡਾਰੀ ਨੇ ਉੱਥੇ ਕੋਈ ਮਾੜਾ ਮੋਟਾ ਹੋਇਆ ਤਲਖ ਕਲਾਮੀ ਵਾਲਾ ਮਾਹੌਲ, ਚੱਕ ਕੇ ਸਿਰ 'ਚ ਮਾਰਤੀ ਹੈ, ਤਾਂ ਉੱਥੇ ਬੈਨ ਵੀ ਲੱਗੇਗਾ, ਪੈਨਲਟੀ ਵੀ ਲੱਗੇਗੀ, ਸਭ ਕੁਝ ਹੋਏਗਾ।
ਹੂੰ ਹਾਂ, ਉੱਥੇ ਉੱਥੇ ਤਾਂ ਮੰਨਦੇ ਨੇ ਜੀ।
ਇੱਥੇ ਇਸ ਤਰ੍ਹਾਂ ਦਾ ਕੇਸ ਨਹੀਂ ਹੈ, ਲੱਗ ਹੀ ਨਹੀਂ ਰਿਹਾ।
ਹੂੰ
ਸਟਿੱਕ ਜਿਹੜੀ ਹੈ ਉਹ ਸਿਰ ਦੇ ਉੱਤੇ ਹੈ ਨਹੀਂ, ਦੂਸਰੇ ਵਿਰੋਧੀ ਖੜਾ, ਉਹ ਵੀ ਫਾਉਲ ਹੁੰਦਾ ਨਾ, ਤੁਸੀਂ ਦੇਖਦੇ ਹੋਵੋਗੇ ਹਾਕੀ ਹਾਕੀ ਦੇ ਫਾਉਲ ਬਹੁਤ ਹੁੰਦੇ, ਆਪਾਂ ਸਾਰੇ ਹਾਕੀ ਦੇਖਦੇ ਹਾਂ, ਆਹ ਕੀ ਹੋ ਗਿਆ, ਆਹ ਕੀ ਹੋ ਗਿਆ, ਫਾਉਲ ਬਹੁਤ ਹੁੰਦੇ ਆ।
ਜੀ। ਹੂੰ ਜੀ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਮੇਰੇ ਖਿਆਲ ਦੇ ਨਾਲ ਕੁਝ ਜ਼ਿਆਦਤੀ ਜ਼ਿਆਦਾ ਹੀ ਕਰ ਗਏ ਨੇ। ਤੇ ਵੈਸੇ ਹੁਣ ਬੀ ਸੀ ਸੀ ਆਈ ਤਾਂ ਬੜੀ ਪਾਵਰਫੁੱਲ ਆ, ਇੱਥੇ ਇਹਦਾ ਚੱਲਦਾ ਸਾਰਾ ਕੁਝ।
ਜੀ। ਹੂੰ
ਕ੍ਰਿਕਟ ਦੇ ਵਿੱਚ ਅੱਗੇ ਇੰਡੀਅਨ ਟੀਮ ਨਾਲ ਵੀ ਇਸ ਤਰ੍ਹਾਂ ਹੁੰਦਾ ਸੀਗਾ, ਪਾਕਿਸਤਾਨ 'ਚ ਜਦੋਂ ਜਾਂਦੇ ਸੀਗੇ ਜਾਂ ਪਾਕਿਸਤਾਨ ਦੇ ਅੰਪਾਇਰ ਹੁੰਦੇ ਸੀਗੇ ਤਾਂ ਕਹਿੰਦੇ ਸੀ ਇਹ ਗਿਆਰਾਂ ਨਾਲ ਨਹੀਂ, ਇਹ ਤੇਰਾਂ ਨਾਲ ਖੇਡਦੇ ਨੇ, ਕਿਉਂਕਿ ਦੋ ਅੰਪਾਇਰ ਉਹਨਾਂ ਦੇ ਬੜੇ ਬਦਨਾਮ ਸੀਗੇ ਪਾਕਿਸਤਾਨੀਆਂ ਦੇ।
ਹੂੰ
ਤਾਂ ਇਸ ਤਰ੍ਹਾਂ ਹੈ ਸੁਖਮ ਜੀ ਕਿ ਧੱਕਾ ਲੱਗ ਰਿਹਾ ਕਿ ਕੁਝ ਜ਼ਿਆਦਾ ਹੀ ਕਰ ਗਏ ਨੇ।
ਜੀ ਜੀ। ਹੂੰ
ਐਡਾ ਵੱਡਾ ਮਾਮਲਾ, ਜਿਵੇਂ ਗਾਣੇ 'ਚ ਨਹੀਂ ਕਹਿੰਦਾ ਐਡੀ ਗੱਲ ਨਹੀਂ ਸੀ ਜਿੱਡੀ ਤੂੰ ਬਣਾ ਕੇ ਬਹਿ ਗਿਆ, ਇਹ ਗੱਲ ਨਹੀਂ ਸੀ ਐਡੀ ਹੈਗੀ ਜਿੱਡੀ ਬਣਾ ਕੇ ਬਹਿ ਗਿਆ।
ਤੂੰ ਬਣਾ ਕੇ ਬਹਿ ਗਿਆ ਜੀ, ਬਿਲਕੁਲ।
ਪਰ ਮੇਰਾ ਮੰਨਣਾ ਕਿ ਕੋਈ ਵੱਡਾ, ਚਲੋ ਠੀਕ ਆ, ਹਰੇਕ ਖਿਡਾਰੀ ਦੀ ਅਹਿਮੀਅਤ ਆ ਇਸ ਮੰਚ ਤੇ, ਪਰ ਮੈਨੂੰ ਲੱਗਦਾ ਕਿ ਕਰ ਲੈਣਗੇ ਸੈੱਟ।
ਹੂੰ ਜੀ ਜੀ।
ਕੱਲ ਵੀ ਤੁਸੀਂ ਦੇਖੋਗੇ, ਜੇ ਕੱਲ ਵਾਲਾ ਮੈਚ ਤੁਸੀਂ ਬਰੀਕੀ ਨਾਲ ਦੇਖਿਆ ਹੋਵੇ, ਅਸੀਂ ਤੇ ਕੱਲ ਕਹਿ ਲਓ ਕਿ ਖੁੱਲੇ ਮਾਹੌਲ 'ਚ ਦੇਖ ਰਹੇ ਸੀਗੇ ਖੇਤਾਂ ਖੁੱਤਾਂ 'ਚ, ਤੇ ਉੱਥੇ ਇੱਕ ਚੀਜ਼ ਤੋਂ ਹੀ ਨੋਟ ਕੀਤੀ ਹੋਣੀ ਆ ਕਿ ਨਾਲ ਦੀ ਨਾਲ ਜਿਵੇਂ ਹੀ ਰੈੱਡ ਕਾਰਡ ਆਇਆ, ਪਹਿਲਾਂ ਤੇ ਸੋਨੀ ਹੋ ਗਏ, ਨਾਲ ਦੀ ਨਾਲ ਹਰਮਨਪ੍ਰੀਤ ਨੇ ਰਣਨੀਤੀ ਬਦਲ ਲਈ ਸੀ ਕਿ ਹੁਣ ਅਟੈਕ ਛੱਡੋ, ਹੁਣ ਆਪਣੇ ਆਪ ਨੂੰ ਬਚਾਓ।
ਜੀ। ਹੂੰ ਜੀ। ਹੂੰ ਜੀ।
ਤੇ ਐਸਾ ਫਿਰ ਬਚਾਓ ਸ਼੍ਰੀ ਜੇ ਹੋ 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 ਉਹ ਸਾਡੇ ਉੱਥੇ ਸਾਡਾ ਇੱਕ ਭਰਾ ਪੁਲਿਸ 'ਚ, ਉਹ ਕਹਿੰਦਾ ਮੈਂ ਗਿਣੀ ਜਾਂਦਾ, ਕਹਿੰਦਾ ਦਰਜਨ ਗੋਲ ਵਿੱਚ ਇਹਨੇ ਬਚਾ ਲਏ, ਉਹਨੂੰ ਤਾਂ ਕਹਿੰਦਾ ਬਾਰਾਂ ਤੇਰਾਂ ਹੋ ਜਾਣੇ ਸੀਗੇ।
ਉਹ ਤਾਂ ਕਮਾਲ ਕੀਤੀ ਉਹਨਾਂ ਨੇ ਤਾਂ, ਬਿਲਕੁਲ ਬਚਾ ਦੇ, ਬਿਲਕੁਲ ਬਿਲਕੁਲ। ਹੂੰ, ਸਹੀ ਗੱਲ
ਤਾਂ ਵਾਕਿਆ ਉਹ ਕਹਿ ਲੋ ਕਿ ਬਾਈ ਉਹ ਸ਼੍ਰੀਜੇਸ਼ ਆਪਣੇ ਆਪ 'ਚ ਇੱਕ ਟੀਮ ਬਣ ਕੇ ਉੱਥੇ ਖਲੋ ਗਿਆ ਕਿ ਮੇਰੇ ਨਾਲ ਨਜਿੱਠੋ ਪਹਿਲਾਂ, ਤਾਂ ਮਾਮਲੇ ਭਾਰੇ ਹੋ ਗਏ ਫਿਰ ਗ੍ਰੇਟ ਬ੍ਰਿਟਨ ਵਾਸਤੇ।
ਜੀ। ਜੀ ਜੀ। ਜੱਟ ਔਨ ਫਾਇਰ ਜੀ ਕਹਿ ਰਹੇ ਕਿ ਟੀਮ ਦਸ ਖਿਡਾਰੀਆਂ ਨਾਲ ਖੇਡੀ ਫਿਰ ਵੀ ਜਿੱਤ ਗਈ। ਬਿਲਕੁਲ, ਉਹਨਾਂ ਨੇ ਕੰਮ ਬੜਾ ਸੋਹਣਾ ਕੀਤਾ ਮੁੰਡਿਆਂ ਨੇ, ਬੜਾ ਜਾਨ ਨਾਲ ਖੇਡੇ
ਹਾਂਜੀ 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 ਜੀ। ਸ਼੍ਰੀਜੇਸ਼ ਸ਼੍ਰੀਜੇਸ਼ ਤੇ ਉਸ ਤੋਂ ਬਾਅਦ ਜਿਹੜਾ ਜਰਮਨਦੀਪ ਸਿੰਘ ਬਾਲਿਆ ਨਾ ਸਰਦਾਰ ਸਾਹਿਬ, ਉਹ ਫਿਰ ਉੱਥੇ ਖੜ ਗਿਆ ਨਾਲ, ਮਤਲਬ ਕਿ ਜਿਵੇਂ ਹਰਮਨਪ੍ਰੀਤ ਦੀ ਜਗ੍ਹਾ ਮੈਂ ਤੁਹਾਨੂੰ ਜਿਵੇਂ ਦੱਸਿਆ ਨਾ ਕਿ ਉੱਥੇ ਨਾਲ ਹੁੰਦਾ ਅਮਿਤ, ਅਮਿਤ ਦੀ ਫਿਰ ਘਾਟ ਪੂਰੀ ਕੀਤੀ ਜਰਮਨ ਨੇ।
ਜੀ। ਹੂੰ ਹੂੰ ਜੀ। ਹੂੰ ਜਰਮਨ ਨੇ
ਬੱਲ ਸਾਹਿਬ ਫਿਰ ਉੱਥੇ ਮਤਲਬ ਕਿ ਅੜ ਗਏ, ਬਿਲਕੁਲ ਬਲ ਦੇ ਨਾਲ ਖੜ ਗਏ ਕਿ ਲੈ ਲੰਘ ਕੇ ਦਿਖਾ ਮਿੱਤਰਾ।
ਹੂੰ, ਪੂਰੇ ਬਲ ਨਾਲ ਖੜ ਗਏ ਹੈ ਜੀ। ਹੂੰ ਹੂੰ
ਸੋ ਇਸ ਕਰਕੇ ਉਹ ਡੀ ਚੋਂ ਗੱਲ ਨਾ ਸਾਡੇ ਉੱਥੇ ਕਾਲੇ ਪੈਣ, ਕਹਿੰਦੇ ਯਾਰ ਆਪਣੇ ਵਾਲੀ ਡੀ ਚੋਂ ਬਾਲ ਨਿਕਲਦੀ ਨਹੀਂ। ਮੈਂ ਕਿਹਾ ਇਹ ਹੁਣ ਉਹਨਾਂ ਦੀ ਡੀ ਚ ਜਾ ਕੇ ਰਾਜੀ ਨਹੀਂ ਹੈਗੇ ਵੀ ਇਧਰੋਂ ਬਚਾਓ ਤਗੜੇ ਹੋ ਕੇ ਜੀ।
ਇਧਰੋਂ ਬਚਾਓ, ਸਹੀ ਗੱਲ
ਬਾਕੀ ਸ਼੍ਰੀਜੇਸ਼ ਤੇ ਇਹਨਾਂ ਨੂੰ ਮਾਣ ਸੀਗਾ ਕਿ ਗ੍ਰੇਟ ਪਲੇਅਰ ਹੈ, ਉਹ ਬਚਾ ਸਕਦਾ
ਜੀ। ਜੀ ਜੀ ਜੀ। ਸਤਨਾਮ ਪਾਲੀਆ ਜੀ ਨੇ ਬੜੀ ਸੋਹਣੀ ਗੱਲ ਲਿਖੀ, ਮੈਂ ਪੜ੍ਹਦੇ ਹਾਂ ਜੀ।
ਜੀ।
ਕਹਿੰਦੇ ਧੁੱਪ ਦੀ ਸੀ ਲੋੜ ਜਦੋਂ, ਇੱਕ ਮਿੰਟ ਇੱਕ ਮਿੰਟ, ਧੁੱਪ ਦੀ ਸੀ ਲੋੜ ਜਦੋਂ ਧੁੱਪ ਬਣ ਗਏ, ਛਾਂ ਦੀ ਸੀ ਲੋੜ ਵੇਲੇ ਛਾਂ ਦੀ ਲੋੜ ਵੇਲੇ ਯਾਰ ਰੁੱਖ ਬਣ ਗਏ, ਲੱਤਾਂ ਛੱਡ ਗਈਆਂ ਸਾਥ ਯਾਰ ਫੌੜੀਆਂ ਬਣੇ, ਮੇਰੇ ਉੱਚਾ ਹੋਣ ਦੇ ਲਈ ਪੌੜੀਆਂ ਬਣੇ, ਔਖੇ ਵੇਲੇ ਜਦੋਂ ਹੱਲ ਨਹੀਂ ਸੀ ਆਉਂਦੇ ਰੱਬ ਨਾਲੋਂ ਪਹਿਲਾਂ ਯਾਰ ਬੌੜਦੇ ਰਹੇ। ਬੜੀ ਸੋਹਣੀ ਇਹਨਾਂ ਨੇ ਗੱਲ ਲਿਖੀ ਹੈ ਜੀ।
ਕੀ ਬਾਤ ਜੀ। ਜੀ
ਆਪਾਂ ਨੂੰ ਕੰਟਰੀਬਿਊਸ਼ਨ ਹੈ ਜੈਕਨ ਵਾਰਸੀ ਦਾ, ਸ਼ੁਕਰੀਆ ਜੀ ਬਹੁਤ ਬਹੁਤ। Bangladeshi P M Sheikh Hasina has resigned. ਹਾਂਜੀ, ਉਹਨਾਂ ਨੇ ਰਿਜ਼ਾਈਨ ਦੇ ਕੇ ਉਹ ਚਲੇ ਗਏ
ਜੀ ਜੀ ਉਹ ਅਸੀਂ ਦੱਸ ਦਿੱਤਾ, ਅਪਡੇਸ਼ਨ ਦੇ ਦਿੱਤਾ ਜੀ। ਚੇਤਨ ਮਾਨ ਜੀ, ਧੰਨਵਾਦ। ਉਹਨਾਂ ਨੇ ਇੱਕ ਗੱਲ ਹੋਰ ਦੱਸੀ ਆ, ਕਹਿੰਦੇ ਕਿ ਕੱਲ ਆਇਰਿਸ਼ ਲੋਕ ਬੜੇ ਖੁਸ਼ ਸਨ ਇਹਨਾਂ ਦੀ ਹਾਰ ਤੋਂ।
ਜੀ।
ਤਾਂ ਗੱਲ ਇਹ ਆ ਕਿ ਠੀਕ ਆ, ਕਿਤੇ ਮਾਯੂਸੀ ਹੁੰਦੀ ਆ, ਕਿਤੇ ਖੁਸ਼ੀ ਹੁੰਦੀ ਆ, ਕਿਤੇ ਉਹ ਇੱਕ ਫਿਲਮ ਹੀ ਸੀ ਨਾ, ਕਭੀ ਖੁਸ਼ੀ ਕਭੀ ਗਮ, ਤਾਂ ਐਂ ਹੀ ਹੁੰਦਾ।
ਜੀ।
ਤੇ ਗ੍ਰੇਟ ਬ੍ਰਿਟੇਨ ਇਸ ਗੱਲੋਂ ਜ਼ਿਆਦਾ ਦੁਖੀ ਹੋਏਗਾ ਕਿ ਪਿਛਲੀਆਂ olympic ਖੇਡਾਂ ਦੇ ਵਿੱਚ ਵੀ ਇਹ ਭਾਰਤ ਹੱਥੋਂ ਹਾਰ ਗਏ ਸਨ ਕੁਆਟਰ 'ਚ, ਐਤਕੀ ਵੀ ਹਾਰ ਗਏ।
ਹੂੰ ਜੀ ਜੀ ਜੀ
ਇਹਨਾਂ ਨੇ ਵੀ ਬੜੇ ਜ਼ਖਮ ਦਿੱਤੇ ਆ ਗੋਰਿਆਂ ਨੇ ਹਾਕੀ ਦੇ ਵਿੱਚ।
ਹੂੰ
ਤਾਂ ਐਤਕੀ ਹੁਣ ਕਹਿ ਲਓ ਕਿ ਹਿਸਾਬ ਕਿਤਾਬ ਕਰਨ ਦਾ ਸਮਾਂ ਆ ਗਿਆ। ਤਾਂ ਹੁਣ ਜਿਹੜਾ ਸਰਪੰਚ ਆ, ਸਰਪੰਚ ਐਂਡ ਵੀ ਉਹਨਾਂ ਦੀ ਪਾਰਟੀ ਜਿਹੜੀ ਹੈ ਨਾ, ਉਹ ਕੱਲੇ ਕੱਲੇ ਦਾ ਹਿਸਾਬ ਕਰੀ ਜਾਂਦੀ ਹੈ।
ਜੀ
ਆਸਟ੍ਰੇਲੀਆ ਵਾਲਿਆਂ ਦਾ ਵੀ ਕਰਤਾ, ਜੀਬੀ ਵਾਲਿਆਂ ਦਾ ਵੀ ਕਰ ਦਿੱਤਾ, ਤੇ ਮੈਨੂੰ ਉਮੀਦ ਆ ਕਿ ਜਰਮਨ ਵਾਲਿਆਂ ਦਾ ਵੀ ਕਰ ਦੇਣਗੇ, ਕਿਉਂਕਿ ਜਰਮਨ ਵਾਲਿਆਂ ਨੇ ਪਿਛਲੀ ਵਾਰੀ ਫਾਈਨਲ 'ਚ ਪਹੁੰਚਣ ਦਾ ਸੁਪਨਾ ਤੋੜਿਆ ਸੀ।
ਜੀ ਜੀ ਜੀ
ਹਾਂ, ਅਮਿਤ ਹੁੰਦਾ ਤਾਂ ਕਾਫੀ ਸਟਰੋਂਗ ਟੀਮ ਹੋ ਜਾਣੀ ਸੀ। ਅਮਿਤ ਤੋਂ ਬਗੈਰ ਕਹਿ ਲਓ ਕਿ ਥੋੜਾ ਔਖਾ ਹੈ, ਪਰ ਅਸੰਭਵ ਨਹੀਂ ਹੈ ਜਿਸ ਤਰ੍ਹਾਂ ਦੀ ਇਸ ਵੇਲੇ ਟੀਮ ਖੇਡ ਰਹੀ ਹੈ।
ਹੂੰ ਜੀ ਜੀ। ਮਲੂਕ ਜੀ ਕਹਿ ਰਹੇ ਕਿ ਸ਼੍ਰੀ ਰਜੇਸ਼ ਵਰਗਾ ਗੋਲਕੀਪਰ ਤੇ ਧੋਨੀ ਵਰਗਾ ਵਿਕਟ ਕੀਪਰ ਇੰਡੀਆ ਨੂੰ ਮੁਸ਼ਕਲ ਨਾਲ ਹੀ ਮਿਲੇ, ਕਹਿੰਦੇ ਸ਼ਾਇਦ।
ਸ਼੍ਰੀਜੇਸ਼, ਪੀ ਆਰ ਸ਼੍ਰੀਜੇਸ਼, ਪੀ ਆਰ ਪਿੱਛੇ ਭੱਜਦੇ ਤੇ ਇਹ ਸ਼੍ਰੀਜੇਸ਼ ਪੀ ਆਰ ਹੈ, ਇਹਦਾ ਨਾਮ ਪੀ ਆਰ ਸ਼੍ਰੀਜੇਸ਼ ਆ।
ਜੀ। ਹੂੰ
ਤਾਂ ਗੱਲ ਇਹ ਆ ਕਿ ਦੇਖੋ, ਐਸਾ ਨਹੀਂ ਹੁੰਦਾ, ਜੇ ਮਹਿੰਦਰ ਸਿੰਘ ਧੋਨੀ ਗਿਆ ਸੀਗਾ ਤਾਂ ਉਹਦੀ ਜਗ੍ਹਾ ਤੇ ਤਿੰਨ ਚਾਰ ਬਦਲ ਆ ਗਏ।
ਵਿੱਕੀ ਜੀ।
ਕੇ ਐਲ ਰਾਹੁਲ ਆ ਗਿਆ, ਰਿਸ਼ਭ ਪੰਤ ਆ ਗਿਆ, ਤੇ ਇਸ ਤੋਂ ਇਲਾਵਾ ਸੈਮਸਨ ਹੈਗਾ ਉਹਦਾ ਬਦਲ।
ਹੂੰ ਜੀ
ਹਾਂ ਠੀਕ ਆ, ਉਹ ਕਮੀ ਜਿਹੜੀ ਆ ਉਹ ਉਨੀ ਭਰਪਾਈ ਤੇ ਨਹੀਂ ਹੁੰਦੀ, ਪਰ ਬਦਲ ਜ਼ਰੂਰ ਪੈਦਾ ਹੋ ਜਾਂਦੇ।
ਜੀ ਜੀ
ਇੰਡੀਆ ਬਹੁਤ ਵੱਡਾ ਮੁਲਕ ਆ। ਤੇ ਤੁਹਾਨੂੰ ਮੈਂ ਇੱਕ ਹੋਰ ਦੱਸ ਦੇਵਾਂ, ਸ਼੍ਰੀਜੇਸ਼ ਦਾ ਬਦਲ ਵੀ ਇੱਕ ਪੰਜਾਬੀ ਬਣੇਗਾ, ਉਹਦਾ ਨਾਮ ਹੈ ਪਾਠਕ।
ਹੂੰ ਕੀ ਬਾਤ।
ਠੀਕ ਹੈ ਜੀ, ਪਾਠਕ ਪੰਜਾਬੀ ਹੈ ਗੋਲਕੀਪਰ।
ਹੂੰ ਜੀ
ਸ਼੍ਰੀਜੇਸ਼ ਦੀ ਲੈਗਸੀ ਜਿਹੜੀ ਸਾਂਭੇਗਾ ਉਹ ਪਾਠਕ ਸਾਂਭੇਗਾ। ਬਹੁਤ ਹੀ ਬਿਹਤਰੀਨ ਗੋਲਕੀਪਰ ਹੈ, ਤਗੜੇ ਮੈਚਾਂ 'ਚੋਂ ਗੋਲਕੀਪਿੰਗ ਕਰ ਚੁੱਕਾ ਪਹਿਲਾਂ ਜੀ।
ਜੀ ਹੂੰ ਹੂੰ ਹੂੰ।